ਸਾਧੂ ਹੈ, ਪੀਲੇ ਜਿਹੇ ਕੱਪੜੇ ਪਾਏ ਹੁੰਦੇ ਨੇ, ਸਾਰਾ ਉਹਨੇ ਚੰਦਨ ਆਪਣੇ ਮੂੰਹ ਤੇ ਵੀ ਲਾਇਆ ਹੁੰਦਾ, ਸਿਰ ਤੇ ਉਹਨੇ ਉਹ ਆਪਣੇ ਜੂੜਾ ਜਿਹਾ ਕੀਤਾ ਹੁੰਦਾ। ਹੁਣ ਸਾਡੇ ਬੰਦੇ ਜਾਂਦੇ ਨੇ, ਜਾ ਕੇ ਪੈਰਾਂ 'ਚ ਬਹਿ ਜਾਂਦੇ ਨੇ, ਉਹ ਜੈਕਾਰਾ ਛੱਡ ਦਿੰਦਾ। ਪਰ ਮੈਂ ਕੱਲ੍ਹ ਵੀਕੋ ਦੀ ਵੀਡੀਓ ਵੇਖ ਰਿਹਾ ਸੀ ਕਿ ਉਹ ਦੋ ਬੰਦਿਆਂ ਦੇ ਪੈਰਾਂ 'ਚ ਬੈਠਾ, ਉਹਦੀਆਂ ਗੱਲ੍ਹਾਂ ਪੁੱਟੀ ਜਾਂਦੇ ਨੇ ਬਾਬੇ ਦੀਆਂ। ਤੁਹਾਨੂੰ ਖਾਲਸੇ ਬਣਾਇਆ ਸੀ। ਕਦੇ ਮਾਸਟਰ ਤਾਰਾ ਸਿੰਘ ਦੱਸਦਾ ਹੈ ਕਿ ਮੈਂ ਯੂਪੀ ਵਿੱਚ ਗਿਆ, ਜਿੱਥੇ ਡੇਰੇ ਤੇ ਜਾਣਾ ਸੀ ਉਹ ਖੇਤਾਂ ਵਿੱਚ ਸੀ ਤੇ ਤੁਰ ਕੇ ਜਾਣਾ ਸੀ। ਕਹਿੰਦੇ ਇੱਕ ਬੰਦਾ ਦੂਰੋਂ ਭੱਜਾ ਆਉਂਦਾ, ਆਵਾਜ਼ਾਂ ਮਾਰਦਾ, ਆ ਕੇ ਮੇਰੇ ਪੈਰਾਂ ਤੇ ਡਿੱਗ ਪੈਂਦਾ। ਉਠਾਇਆ ਤੂੰ ਕਹਿੰਦਾ ਵੀ ਤੂੰ ਹੀ ਗੁਰੂ ਨਾਨਕ ਹੈ। ਉਹ ਕਹਿੰਦਾ ਮੈਂ ਕਿਵੇਂ ਗੁਰੂ ਨਾਨਕ ਹਾਂ? ਕਹਿੰਦਾ ਮੈਂ ਕਿਹੜਾ ਉਹ ਵੇਖਿਆ, ਮੈਂ ਤੇ ਤੈਨੂੰ ਹੀ ਵੇਖਿਆ, ਉਹਦਾ ਰੂਪ ਤੇਰੇ ਵਰਗਾ ਹੀ ਸੀ। ਸਿੱਖਾ ਤੇਰਾ ਇੰਨਾ ਸਨਮਾਨ ਦੁਨੀਆ ਦੇ ਉੱਤੇ, ਤੇਰੇ ਤੇ ਇੰਨਾ ਮਾਣ, ਆਪਾਂ ਕਿਹੜੇ ਪਾਸੇ ਤੁਰ ਪਏ ਆ? ਆਪ ਹੀ ਘਰ ਵਾਲਿਆਂ ਨੂੰ ਸਲਾਹ ਦੇਈ ਜਾਂਦੇ ਆ ਕਿ ਗੁਲਾਬ ਦੀਆਂ ਪੱਤੀਆਂ ਲਿਆਓ ਜੀ, ਆਪ ਹੀ ਫੁੱਲਾਂ ਦੀ ਵਰਖਾ ਕਰਾ ਲੈਂਦੇ ਆ, ਆਪ ਹੀ ਵੀਡੀਓ ਬਣਾ ਲੈਂਦੇ ਆ, ਆਪ ਹੀ ਮੁੜ ਕੇ ਆਪਣੇ ਫੇਸਬੁੱਕ ਤੇ ਪਾ ਦਿੰਦੇ ਆ ਕਿ ਭਾਗਾਂ ਨਾਲ ਮਿਲਦੇ ਜੀ ਐਸੇ ਸੰਤ ਮਹਾਰਾਜ। ਪੁੱਛੋ ਤੈਨੂੰ ਸਰਟੀਫਿਕੇਟ ਕਿਹਨੇ ਦਿੱਤਾ ਬਈ? ਪੜ੍ਹੀ ਲਿਖੀ ਦੁਨੀਆ 'ਚ ਕੋਈ ਆ ਬੰਦਾ ਆਪਣੇ ਆਪ ਦੇ ਨਾਲ ਸ਼੍ਰੀ ਨਹੀਂ ਲਾਉਂਦਾ, ਕੋਈ ਆਪਣੇ ਆਪ ਦੇ ਨਾਲ ਵਿਸ਼ੇਸ਼ਣ ਨਹੀਂ ਲਾਉਂਦਾ, ਕੋਈ ਇਸ ਤਰ੍ਹਾਂ ਦੀ ਆਪਣੇ ਮੂੰਹ ਮੀਆਂ ਮਿੱਠੂ ਕੋਈ ਨਹੀਂ ਬਣਦਾ ਦੁਨੀਆ 'ਚ। ਇਹਨਾਂ ਚੀਜ਼ਾਂ ਨੇ ਇੰਟਰਨੈਟ ਤੋਂ ਉਤਰਨਾ ਨਹੀਂ ਜੇ, ਆਪਾਂ ਮਰ ਜਾਣਾ ਹੈ। ਇਹ ਗੁਸਤਾਖੀਆਂ ਸਾਡੀਆਂ ਨੈਟ ਤੇ ਪਈਆਂ ਰਹਿਣੀਆਂ ਨੇ। ਅੱਜ ਜਦੋਂ ਕੋਈ ਨੇਤਾ ਮੁੱਕਰਦਾ ਹੈ ਨਾ, ਪ੍ਰੈਸ ਵਾਲੇ ਉਹਦੀ ਪੁਰਾਣੀ ਵੀਡੀਓ ਕੱਢ ਕੇ ਨਾਲ ਜੋੜ ਦਿੰਦੇ ਨੇ ਵੀ ਨੇਤਾ ਜੀ ਆ ਵੀ ਸੁਣ ਲਓ, ਕੱਲ੍ਹ ਤੁਹਾਡੇ ਸ਼ਬਦ ਹੋਰ ਸੀ, ਅੱਜ ਤੁਹਾਡੇ ਸ਼ਬਦ ਹੋਰ ਨੇ। ਸਾਨੂੰ ਤਾਂ ਗੁਰੂ ਨੇ ਦੱਸਿਆ ਸੀ ਵੀ ਚਿੱਤਰਗੁਪਤ ਹੈ ਕੋਈ, ਉਹਨੇ ਤੁਹਾਡਾ ਲੇਖਾ ਮੰਗਣਾ ਹੈ। ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੇ। ਅਸੀਂ ਉਹਨੂੰ ਮੰਨਿਆ ਹੀ ਨਹੀਂ। ਅੱਜ ਜਦੋਂ ਹੁਣ ਸੀਸੀ ਕੈਮਰੇ ਆਏ, ਹੁਣ ਅਸੀਂ ਮੰਨ ਗਏ ਵੀ ਇਹ ਗੱਲਾਂ ਠੀਕ ਨੇ। ਜਿਹੜਾ ਸਾਇੰਸ ਦਾ ਚਿੱਤਰਗੁਪਤ ਹੈ, ਜਿਹੜਾ ਵਿਗਿਆਨ ਦਾ ਚਿੱਤਰਗੁਪਤ ਹੈ, ਜਿਹੜਾ ਅੱਜ ਦੀ ਟੈਕਨੋਲੋਜੀ ਦਾ ਚਿੱਤਰਗੁਪਤ ਹੈ, ਇਹ ਤੇ 5 ਮਿੰਟ ਨਹੀਂ ਕੱਢਦਾ। ਤੁਸੀਂ ਬੋਲੋ ਸਹੀ, ਨਾਲ ਅਗਲੇ ਪੁਰਾਣੀ ਵੀਡੀਓ ਜੋੜ ਦੇਣਗੇ ਤੁਹਾਡੀ। ਬਾਬਾ ਜੀ ਕੱਲ੍ਹ ਤੇ ਤੁਸੀਂ ਆਹ ਬੋਲਦੇ ਸੀ, ਅੱਜ ਕੀ ਹੋ ਗਿਆ ਤੁਹਾਨੂੰ?
ਮੈਂ ਰੋਜ਼ ਬੇਨਤੀ ਕਰਦਾ ਵੀ ਇਹ ਕਲਯੁਗ ਸਾਰਿਆਂ ਤੋਂ ਵਧੀਆ ਯੁੱਗ ਹੈ। ਨਾ ਡੰਡਾ ਫੜੋ, ਨਾ ਇਹਨੂੰ ਕੁੱਟਣ ਵਾਸਤੇ ਤਿਆਰੀ ਕਰੋ। ਇਸ ਯੁੱਗ ਦਾ ਅਵਤਾਰ ਗੁਰੂ ਨਾਨਕ ਹੈ। ਜਿਸ ਯੁੱਗ ਦਾ ਪੈਗੰਬਰ ਗੁਰੂ ਨਾਨਕ ਹੈ, ਜਿਸ ਯੁੱਗ ਦੇ ਵਿੱਚ ਬਾਣੀ ਗੁਰੂ ਹੈ, ਅਸੀਂ ਕਹਿੰਦੇ ਜੋਗੀ ਭੈੜਾ ਹੈ। ਨਹੀਂ, ਭੈੜੇ ਅਸੀਂ ਆ, ਮਾੜੇ ਅਸੀਂ ਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਕਿਤੇ ਗਰਭ ਅਗਨ ਮੈਂ ਜਿਨੇ ਉਭਾਰਿਆ। ਉਹ ਕਿਹੜੀ ਵਰਕਸ਼ਾਪ ਹੈ? ਉਹ ਮਾਂ ਦਾ ਪੇਟ ਹੈ। ਅੱਜ ਮਰੂਤੀ ਦੀ ਗੱਡੀ ਆ ਰਹੀ ਹੈ ਜੀ, ਟੋਇਟਾ ਦੀ ਗੱਡੀ ਆ ਰਹੀ ਹੈ ਜੀ, ਇਹ BMW ਆ ਰਹੀ ਹੈ ਜੀ, ਇਹ ਮਰਸਡੀ ਆ ਰਹੀ ਹੈ ਜੀ, ਇਹਦੇ ਸਪੇਅਰ ਪਾਰਟ ਉੱਥੇ ਬਣਦੇ ਨੇ ਜੀ, ਉੱਥੇ ਬਣਦੇ ਨੇ। ਆ ਜਿਹੜਾ ਬੰਦਾ ਰੈਂਪ ਤੇ ਤੁਰਦਾ ਹੈ, ਜਿਹੜਾ ਫੈਸ਼ਨ ਸ਼ੋਅ ਦੇ ਮੁਕਾਬਲੇ ਕਰਦਾ ਹੈ, ਜਿਹੜਾ ਸੁਹੱਪਣ ਦੇ ਮੁਕਾਬਲੇ ਕਰਦਾ ਹੈ, ਪੁੱਛੋ ਵੀ ਇਹਦੇ ਸਪੇਅਰ ਪਾਰਟ ਕਿੱਥੋਂ ਆਉਂਦੇ ਨੇ, ਇਹ ਕਿਹੜੀ ਵਰਕਸ਼ਾਪ 'ਚ ਬਣਿਆ ਹੈ? ਰੱਬ ਉਹਨੂੰ ਕਹਿੰਦੇ ਨੇ ਜਿਸ ਰੱਬ ਨੇ ਤੈਨੂੰ ਮਾਤਾ ਦੇ ਗਰਭ ਵਿੱਚ, ਗਰਭ ਅਗਨ ਮੈਂ ਜਿਨੇ ਉਭਾਰਿਆ, ਤੇ ਬਾਰਬ ਅਵਸਥਾ ਤੁਝੇ ਪਿਆਰੇ ਦੂਧ। ਜਦੋਂ ਤੂੰ ਕੁਛ ਪੀਣ ਜੋਗਾ ਨਹੀਂ ਸੀ ਤੇ ਤੈਨੂੰ ਮਾਂ ਦਾ ਦੁੱਧ ਦਿੱਤਾ। ਔਰ ਜੰਮਣ ਤੋਂ ਲੈ ਕੇ ਮਰਨ ਤੱਕ ਤੇਰੇ ਕੰਨਾਂ 'ਚ ਇੱਕੋ ਹੀ ਗੱਲ ਆਵਾਜ਼ ਆਈ ਹੈ ਕਿ ਮਾਂ ਦੇ ਦੁੱਧ ਵਰਗਾ ਪੌਸ਼ਟਿਕ ਭੋਜਨ ਧਰਤੀ ਤੇ ਦੁਬਾਰਾ ਰੱਬ ਨੇ ਬਣਾਇਆ ਹੀ ਨਹੀਂ। ਤੇ ਉਸ ਰੱਬ ਨੂੰ ਤੂੰ ਮੁੜ ਕੇ ਨਾਂ ਹੀ ਨਹੀਂ ਲੈਂਦਾ ਉਸ ਰੱਬ ਦਾ। ਅੱਜ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਕਹਿੰਦੇ ਮੈਂ ਉਹਦੇ ਤੋਂ ਸਦਕੇ ਜਾਣਾ। ਕੋਈ ਆਦਮੀ ਤੇ ਕਵੇ ਵੀ ਮੈਂ ਜੋ ਕੁਝ ਵੀ ਆ ਮੈਂ ਰੱਬ ਕਰਕੇ ਆ। ਜੇ ਮੇਰੇ ਕੋਲ ਪਦਵੀ ਹੈ, ਜੇ ਮੇਰੇ ਕੋਲ ਸੁਹੱਪਣ ਹੈ, ਜੇ ਮੇਰੇ ਕੋਲ ਧਨ ਦੌਲਤ ਹੈ, ਜੇ ਮੇਰੀ ਸਮਾਜ ਵਿੱਚ ਇੱਜ਼ਤ ਮਾਣ ਤਾਣ ਹੈ, ਤੇ ਬਈ ਇਹ ਮੇਰੇ ਪਰਮਾਤਮਾ ਕਰਕੇ ਹੈ। ਇਹ ਸਭ ਕੁਝ ਮੈਨੂੰ ਵਾਹਿਗੁਰੂ ਨੇ ਦਿੱਤਾ ਹੈ।